ਸਤ ਸ੍ਰੀ ਅਕਾਲ ਜੀ ਚੜ੍ਹਦੀ ਕਲਾ ਟਰਨ ਟੀਵੀ ਵੇਖ ਰਹੇ ਸਰ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਤਹਿਤ ਮੁੱਖ ਮੰਤਰੀ ਡੰਗਲਾ ਪੰਜਾਬ ਫੰਡ ਦੇ ਵਿੱਚ ਸਹਿਯੋਗ ਦੇਣ ਲਈ ਤੁਸੀਂ rangla.punjab.gov.in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ ਇਸ ਦੇ ਨਾਲ ਹੀ ਪਟਿਆਲਾ ਸ਼ਹਿਰੀ ਹਲਕੇ ਦੇ ਵਿੱਚ 40 ਕਰੋੜ ਰੁਪਏ ਦੀ ਲਾਗਤ ਨਾਲ ਸੜਕਾਂ ਦੀ ਮੋੜੋਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਗੱਲ ਦਾ ਪ੍ਰਗਟਾਵਾ ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਕੀਤਾ। ਉਨ੍ਹਾਂ ਕਿਹਾ ਕਿ ਇਸ 40 ਕਰੋੜ ਰੁਪਏ ਵਿੱਚ 10 ਕਰੋੜ ਰੁਪਏ ਨਗਰ ਨਿਗਮ, 10 ਕਰੋੜ ਰੁਪਏ ਪੀਡਬਲਯੂਡੀ ਅਤੇ 20 ਕਰੋੜ ਰੁਪਏ ਨੈਸ਼ਨਲ ਹਾਈਵੇ ਦੇ ਕੰਮਾਂ ਲਈ ਖਰਚੇ ਜਾਣਗੇ। ਇਨ੍ਹਾਂ ਕੰਮਾਂ ਦੇ ਵਿੱਚ ਸੜਕਾਂ ਦੀ ਮੁਰੰਮਤ ਤੇ ਨਵੀਆਂ ਲਾਈਨਾਂ ਪਾਉਣ ਅਤੇ ਹੋਰ ਬੁਨਿਆਦੀ ਢਾਂਚੇ ਦਾ ਸੁਧਾਰ ਸ਼ਾਮਲ ਹੈ। ਉਨ੍ਹਾਂ ਮੌਨਸੂਨ ਰੁੱਤ ਕਾਰਨ ਹੋਈ ਦੇਰੀ ਤੇ ਖੇਤ ਜਿ ਪ੍ਰੋਸਸਰ ਦੱਸਾਇਆ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਹੋਰ ਦੇਰੀ ਨਹੀਂ ਹੋਣ ਦਿੱਤੀ ਜਾਵੇਗੀ ਉਹਨਾਂ ਇਹ ਵੀ ਕਿਹਾ ਕਿ ਇਹ ਸਾਰੇ ਕੰਮ ਪੂਰੇ ਤਰੀਕੇ ਨਾਲ ਪੇਪਰ ਵਰਕ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਸ਼ੁਰੂ ਕੀਤੇ ਗਏ ਨੇ ਤੇ ਹੁਣ ਇਹ ਕੰਮ ਬਿਨਾਂ ਕਿਸੇ ਰੁਕਾਵਟ ਦੇ ਤਕਰੀਬਨ 3 ਮਹੀਨਿਆਂ ਦੇ ਵਿੱਚ ਵਿੱਚ ਮੁਕੰਮਲ ਕੀਤੇ ਜਾਣਗੇ 10 ਕਰੋੜ ਰੁਪਇਆ ਅਸੀਂ ਪੀ ਡਬਲਯੂ ਡੀ ਪ੍ਰੋਵਿੰਸ਼ੀਅਲ ਜਿਹੜਾ ਹੈਗਾ ਡਿਪਾਰਟਮੈਂਟ ਇਹਨਾਂ ਦੀ ਡਿਵੀਜ਼ਨ ਉਹ ਦੇ ਰਹੀ ਉਹਨੇ ਕੰਮ ਕਰਨਾ ਹੈ 20 ਕਰੋੜ ਦਾ ਕੰਮ ਜਿਹੜਾ ਹੈ ਉਹ ਨੈਸ਼ਨਲ ਹਾਈਵੇਜ਼ ਵਾਲਿਆਂ ਨੇ ਡਿਵੀਜ਼ਨ ਨੇ ਕਰਨਾ ਹੈ ਤੇ 10 ਕਰੋੜ ਦਾ ਜਿਹੜਾ ਹੈ 10 ਕਰੋੜ ਦਾ ਕੰਮ ਜਿਹੜਾ ਹੈ ਉਹ ਮਿਨਿਸਪਲ ਕਾਰਪੋਰੇਸ਼ਨ ਇਹ ਸਿਰਫ ਕੰਮ ਜਿਹੜੇ ਹੈਗੇ ਨੇ 30 ਕਰੋੜ ਦੇ ਸਿਰਫ ਮੇਰੀ ਕੰਸਟੀਚੂਐਂਸੀ ਪਟਿਆਲਾ ਵਨ ਦੇ ਨੇ ਜੀ ਸੋ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ PWD ਵਾਲੇ ਵੀ ਕਰ ਰਹੇ ਨੇ ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਵੀ ਆਪ ਲੋਕ ਵਾਲ ਦੇ ਵਿੱਚ 2.5 ਕਰੋੜ ਦੀਆਂ ਅੱਜ ਜਿਹੜਾ ਹੈ 2.5 ਕਰੋੜ ਦੀਆਂ ਸੜਕਾਂ ਦਾ ਕੰਮ ਜਿਹੜਾ ਹੈ ਕੰਪਲੀਟ ਹੋ ਜਾਏਗਾ ਕਦੋਂ ਤੱਕ ਮਿਲ ਸਰ ਜਿਹੜੀਆਂ ਕੰਪਲੀਟ ਹੋਣ ਸਰ ਦੇਖੋ 40 ਕਰੋੜ ਰੁਪਏ ਸਾਰੇ ਸੜਕਾਂ ਤੇ ਲੱਗਣੇ ਸਾਰੀ ਸੜਕਾਂ ਤੇ ਲੱਗਣੇ ਨੇ ਸਰ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਸਾਨੂੰ ਹੌਟ ਮਿਕਸ ਪਲਾਂਟਸ ਚੱਲਦੇ ਨੇ ਫ੍ਰਮ ਸੈਪਟੈਂਬਰ ਟਿਲ ਡਿਸੰਬਰ ਸਰਦੀਆਂ ਦੇ ਵਿੱਚ ਡਿਸੰਬਰ ਤੋਂ ਲੈ ਕੇ ਫਿਬਰੂਰੀ ਐਂਡ ਤੱਕ ਫੇਰ ਬੰਦ ਹੋ ਜਾਂਦੇ ਨੇ ਫਿਰ ਮਾਰਚ ਅਪ੍ਰੈਲ ਮਈ ਤੱਕ ਚੱਲਦੇ ਨੇ जून ऑनवर्ड स्टिल सितंबर अगेन बंद हो जाते नहीं क्योंकि बरसात आना शुरू हो जाती है सो असली जे खिंच भी देने हैं तो सानू पूरे साल के बीच 6 तो लेके 7 महीने मिलते हैं जिदे बीच असली लुक का काम करा सकते हैं सो फर्दर डिले कोई ना होए इस तो ਵੱਧ ਹੁਣ ਲੋਕਾਂ ਨੂੰ ਹੋਰ ਪਰੇਸ਼ਾਨੀ ਨਾ ਹੋਏ ਅਸੀਂ ਆਪਣਾ ਪੇਪਰ ਵਰਕ ਸਾਰਾ ਕੰਪਲੀਟ ਕਰ ਲਿਆ ਸੀ ਮੌਨਸੂਨ ਸੀਜ਼ਨ ਦੇ ਦੌਰਾਨ ਤੇ ਹੁਣ ਜਿਹੜਾ ਹੈ ਅਸੀਂ ਇਹ ਕੰਮ ਜਿਹੜਾ ਹੈ ਅਮਲੀ ਜਾਮਾ ਪਹਿਨਾ ਰਹੇ ਆ ਤੁਹਾਡੇ ਸਾਹਮਣੇ ਸੜਕਾਂ ਬਣ ਰਹੀਆਂ ਨੇ ਪਹਿਲਾਂ ਜਿਹੜੀਆਂ ਐਲਐਨਟੀ ਨੇ ਸੜਕਾਂ ਪਾਣੀਆਂ ਸੀ ਉਹ ਸੀਗਾ ਲੋ ਸਪੈਸੀਫਿਕੇਸ਼ਨ ਸੀਗੀਆਂ ਉਹਨਾਂ ਦੀਆਂ ਅਸੀਂ ਚਾਹੁੰਦੇ ਸੀ ਬੜਾ ਰੋਬਸਟ ਨੈਟਵਰਕ ਰਵੇ ਸ਼ਹਿਰ ਦੇ ਵਿੱਚ ਵੀ ਪੁਖਤਾ ਔਰ ਡਿਊਰੇਬਲ ਜਿਹੜੀ ਹੈ ਉਹ ਸੜਕਾਂ ਬਣ ਇਸ ਕਰਕੇ ਅਸੀਂ ਉਹਨਾਂ ਤੋਂ ਕੰਮ ਵਾਪਸ ਲੈ ਲਿਆ ਉਹਨਾਂ ਨੇ ਮਨਸੂਰ ਕਾਰਪੋਰੇਸ਼ਨ ਨੂੰ 20 ਕਰੋੜ ਰੁਪਇਆ ਦੇ ਦਿੱਤਾ ਉਸ 20 ਕਰੋੜ ਦੇ ਨਾਲ ਅਸੀਂ ਹਾਇਰ ਸਪੈਸੀਫਿਕੇਸ਼ਨ ਦੇ ਨਾਲ ਅਸੀਂ ਰੋਡਸ ਬਣਾਉਣ ਜਾ ਰਹੇ ਹਾਂ ਡਿਟੇਲ ਜਿਵੇਂ ਫਾਉਂਟੇਨ ਚੌਂਕ ਤੋਂ ਲੀਲਾ ਭਵਨ ਬੋਥ ਸਾਈਡਸ ਇਹ ਜਿਹੜਾ ਹੈ 25 9 ਨੂੰ ਜਿਹੜਾ ਹੈ ਕੰਮ ਸ਼ੁਰੂ ਹੋ ਜਾਣਾ ਹੈ ਜੀ ਇਹ ਪੀ ਡਬਲਯੂ ਡੀ ਦੇ ਕੰਮ ਮੈਂ ਤੁਹਾਨੂੰ ਕੁਝ ਗਿਣਾ ਦੇਣਾ ਜੀ HDFC ਬੈਂਕ ਤੋਂ ਗੋਪਾਲ ਸੂਇਟਸ ਏ ਵੀ 25 9 ਨੂੰ ਜਿਹੜਾ ਹੈ ਅਸੀਂ ਕੰਮ ਸ਼ੁਰੂ ਕਰਦੇ ਹਾਂਗੇ ਚਿਲड्रन ਮੈਮੋਰੀਅਲ ਚੌਂਕ ਤੋਂ 21 ਨੰਬਰ ਫਾਟਕ ਇਹਦੇ 30 9 ਨੂੰ ਜਿਹੜਾ ਹੈ ਇਹਦਾ ਕੰਮ ਜਿਹੜਾ ਅਸੀਂ ਕਮੈਂਸ ਕਰਦੇ ਹਾਂਗੇ ਫਦਰੋਂ ਲਹਿਲ ਚੌਂਕ ਤੋਂ ਖੰਡਾ ਚੌਂਕ ਇਹ ਵੀ ਜਿਹੜਾ ਹੈਗਾ 30 9 ਨੂੰ ਅਸੀਂ ਜਿਹੜਾ ਹੈ ਇਹਨੂੰ ਕੰਮ ਸ਼ੁਰੂ ਕਰਦੇ ਹਾਂਗੇ ਜੀ 19 ਨੰਬਰ ਫਲਾਈਓਵਰ ਤੋਂ ਬੱਸ ਸਟਾਪ ਦੁਖੀ ਮਾਰਨ ਸਾਹਿਬ ਇਹ 10 10 ਕਿਉਂਕਿ ਇਹਦੇ ਟੈਂਡਰ ਟੂ ਵੀ ਓਪਨ ਔਨ 6 10 6 ਅਕਤੂਬਰ ਨੂੰ ਇਹ ਟੈਂਡਰ ਖੁੱਲਣਗੇ ਤੇ ਅਸੀਂ 10 ਤੱਕ ਜਿਹੜਾ ਹੈ ਇਹਨੂੰ ਅੱਗੇ ਕੰਮ ਸ਼ੁਰੂ ਕਰਵਾਵਾਂਗੇ ਜੀ। ਪਾਸੀ ਰੋਡ ਦਾ ਹੈਗਾ ਉਹਦੀ ਅਜੇ ਐਨਓਸੀ ਪੈਂਡਿੰਗ ਹੈ ਬਿਕੋਜ਼ ਨਵੀਂ ਖੁਦਾਈ ਹੋਈ ਹੈ ਇਟ ਵਿਲ ਟੇਕ ਸਮ ਟਾਈਮ। ਸ਼ੌਰਿਆ ਹੋਟਲ ਜੇਲ ਰੋਡ ਇਹ ਜਿਹੜਾ ਹੈਗਾ ਵਰਕ ਟੂ ਬੀ ਸਟਾਰਟਡ ਸੂਨ ਇਹ ਜਿਹੜਾ ਸ਼ੁਰੂ ਹੋ ਜਾਏਗਾ ਜੀ ਸ਼ੁਰੂ ਹੋ ਗਿਆ ਇਹ ਸ਼ੁਰੂ ਹੋ ਗਿਆ ਕੱਲ। ਸੋ ਇਹ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਬੱਸ ਸਟਾਪ 2 ਦੁਖਨਵਾਨ ਸਾਹਿਬ ਟੂ ਡੀਮਾਰਟ ਇਹ ਡਾਕਟਰ ਸਾਹਿਬ ਦੀ ਕੰਸਟਿਟੂਐਂਸੀ ਆ ਜਾਂਦੀ ਹੈ ਉਹਨਾਂ ਦਾ ਹੈਗਾ ਜੀ ਇਹ ਵੀ ਜਿਹੜਾ ਹੈਗਾ वर्क ऑफ एक्स्कवेशन इज एमप्रोपोज्ड टू बी फ्लोटेड विद इन 7 डेज ऑफ कंप्लीशन ऑफ एक्स्कवेशन ये थोड़ा डिलेड होएगा क्योंकि हुन काम शुरू ਹੋਇਆ ਜੀ एक्स्कवेशन ਦਾ ਠਿਕਰੀ ਵਾਲਾ ਚੌਂਕ ਤੋਂ ਫੌਰਾ ਚੌਂਕ ਇਹ ਜਿਹੜਾ ਹੈ 10 10 ਨੂੰ ਅਸੀਂ ਜਿਹੜਾ ਹੈ ਸ਼ੁਰੂ ਕਰਾਂਗੇ ਜੀ ਕਾਉਂਟਨ ਚੌਂਕ ਤੋਂ ਸ਼ੇਰਾਂ ਵਾਲਾ ਗੇਟ ਇਹ ਵੀ 10 10 25 ਤੋਂ ਜਿਹੜਾ ਹੈ ਕੰਮ ਸ਼ੁਰੂ ਹੋਏਗਾ ਹੋਰ ਇਹਨਾਂ ਇਕੱਠੀਆਂ ਹਾਂਜੀ ਇਹ ਤਿੰਨੋਂ ਲੈਂਥ ਇਕੱਠੀਆਂ ਇਹ ਵਾਲੀ ਇਹ ਵੀ ਇਕੱਠੀ ਹੈ 10 10 ਤਿੰਨੋਂ ਹਾਂਜੀ ਸੋ ਕ੍ਰੋਸਿੰਗ ਐਟ ਕਾਰਨਰ ਹੋਟਲ ਕਾਰਨਰ ਹੋਟਲ ਪੁਰਾਣਾ ਬੱਸ ਸਟੈਂਡ ਜਿਹੜਾ ਸੀਗਾ ਉਹ ਬਹੁਤ ਖਰਾਬ ਹੋ ਗਿਆ ਸੀ ਉਹ ਵੀ ਰੋਡ ਜਿਹੜੀ ਹੈ ਇਕੋ ਸਟੈਚ ਦੇ ਵਿੱਚ ਜਿਹੜੀ ਹੈ ਫਾਉਂਟੇਨ ਚੌਂਗ ਤੱਕ ਫਰੋਮ 올ਡ ਬਸਟੈਂਡ ਐਵੀ ਰੋਡ ਜਿਹੜੀ ਹੈ ਬਣਾ ਦਿੱਤੀ ਜਾਏਗੀ। ਫਾਉਂਟੇਨ ਚੌਂਗ ਤੋਂ ਐਨਆਈਐਸ ਲੋਅਰ ਮਾਲ ਜਿਹੜੀ ਹੈ ਉਹ ਤੁਸੀਂ ਦੇਖਿਆ ਵੀ ਹੁਣ ਕੰਮ ਚੱਲ ਰਿਹਾ ਉੱਥੇ ਪਾਈਪਲਾਈਨ ਵਿਛਾਣ ਦਾ। ਸੋ ਇਹ ਜਿਹੜਾ ਹੈਗਾ ਇਹ ਕੰਮ ਸਭ ਤੋਂ ਬਾਅਦ ਦੇ ਵਿੱਚ ਹੋਏਗਾ ਬਿਕੋਜ਼ अर्ਲੀਅਰ ਜਿਹੜੀਆਂ ਸੜਕਾਂ ਪਹਿਲਾਂ ਪੱਟੀਆਂ ਹੋਈਆਂ ਨੇ ਉਹਨਾਂ ਨੂੰ ਪਹਿਲਾਂ ਰਿਪੇਅਰ ਕਰ ਰਹੇ ਹਾਂ ਤਾਂ ਕਿ ਲੋਕ ਜਿਹੜੇ ਨੇ ਜ਼ਿਆਦਾ ਸਫਰ ਨਾ ਕਰਨ। ਸੋ ਅੱਜ ਲਈ ਸਿਰਫ ਨਹੀਂ ਤੁਸੀਂ ਬਣੇ ਰਹੋ ਚੜ੍ਹਦੇ ਕਲਾ ਟਾਈਮ ਟੇਬ ਦੇ ਨਾਲ ਧੰਨਵਾਦ। This program is sponsored by the Singla office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.